ਮੋਹਾਲੀ ਦੇ ਅੰਦਰ ਫਾਇਰ ਸਟੇਸ਼ਨ 'ਚ ਇਕਵਿਪਮੈਂਟਸ ਜਿਹੜੇ ਦਿਖਾਏ ਵੀ ਨੇ ਤੇ ਨਾਲ ਇਹ ਇਕਵਿਪਮੈਂਟਸ ਹੁਣ ਸਾਰੇ ਜਿਹੜੇ ਕਿ ਅੱਜ ਤੱਕ ਆਰਮੀ ਕੋਲ ਤੇ ਵੱਡੀਆਂ ਵੱਡੀਆਂ ਏਜੰਸੀਆਂ ਕੋਲ ਹੁੰਦੇ ਸੀ, ਅੱਜ ਪੰਜਾਬ ਸਰਕਾਰ ਨੇ ਵੀ ਇਹਨੂੰ ਪਰਚੇਜ਼ ਕਰ ਲਿਆ। ਤੇ ਤੁਸੀਂ ਦੇਖ ਸਕਦੇ ਹੋ। ਹਾਂਜੀ ਭਾਈ ਸਾਹਿਬ, ਇਸਕੋ ਕਿਆ ਕਹਤੇ हैं ਜੀ?
ये पोर्टेबल इमरजेंसी लाइट है।
ਪੋਰਟੇਬਲ ਐਮਰਜੈਂਸੀ ਲਾਈਟ ਹੈ ਇਹ। ਚਾਰ ਉੱਪਰ ਫੁੱਟ
चार मीटर इसकी टोटल हाइट होती है ग्राउंड टू।
ਇਹਨੂੰ ਉੱਪਰ ਇੱਕ ਵਾਰੀ ਦਿਖਾਣਾ ਰਿਮੋਟ ਤੋਂ ਕਿਵੇਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਰਿਮੋਟ ਤੋਂ ਉੱਪਰ ਤੱਕ ਜਾਂਦੀ ਹੈ ਔਰ ਇਹ ਇੱਕ ਸੌ ਅੱਸੀ ਡਿਗਰੀ ਜਾਂ ਤਿੰਨ ਸੌ ਸੱਠ ਡਿਗਰੀ ਚਾਰੋਂ ਪਾਸੇ ਫੋਕਸ ਕੀਤਾ ਜਾ ਸਕਦਾ ਔਰ ਇਦਾਂ ਹੀ ਇਹ ਦੂਰ ਬੈਠ ਕੇ ਵੀ ਤੁਸੀਂ ਇਹਨੂੰ ਕੰਟਰੋਲ ਕਰ ਸਕਦੇ ਹੋ ਔਰ ਇਹ ਉੱਪਰ ਥੱਲੇ ਆ ਸਕਦੀ ਹੈ। ਇੱਕ ਇਕਵਿਪਮੈਂਟ ਹੈ ਖਰੀਦਿਆ ਗਿਆ। ਆਪਾਂ ਅੱਗੇ ਵੀ ਚੱਲਦੇ ਹਾਂ। ਹਾਂਜੀ ਭਾਈ ਸਾਹਿਬ, ਇਸ ਨੂੰ ਕੀ ਕਹਿੰਦੇ ਆ ਜੀ ਅਸੀਂ?
ਇਹ ਡਿਜ਼ਾਸਟਰ ਡਿਪਲੋਇਮੈਂਟ ਕਿੱਟ ਹੈਗੀ।
ਡਿਜ਼ਾਸਟਰ ਡਿਪਲੋਇਮੈਂਟ ਕਿਟ, ਇਹਦਾ ਕੀ ਪਰਪਸ ਕੀ ਹੁੰਦਾ ਤੇ ਕਿਵੇਂ ਇਹਨੂੰ ਯੂਜ਼ ਕੀਤਾ ਜਾ ਸਕਦਾ ਜੀ?
ਇਹਦਾ ਪਰਪਸ ਬੇਸਿਕਲੀ ਕੋਈ ਵੀ ਬਿਲਡਿੰਗ ਕੋਲੈਪਸ ਹੁੰਦੀ ਹੈ, ਜਿੱਦਾਂ ਹੁਣ ਐਕਸਪਲੋਜਨ ਹੈ ਜਾਂ ਕੋਈ ਅਰਥਕੁਇਕ ਦੀ ਸਿਚੁਏਸ਼ਨ ਹੈ, ਤਾਂ ਕੋਈ ਵੀ ਬਿਲਡਿੰਗ ਸਟਰਕਚਰ ਕੋਲੈਪਸ ਹੁੰਦਾ ਤਾਂ ਉਸ ਕੇਸ ਦੇ ਵਿੱਚ ਕਿੰਨੇ ਲੋਕ ਜ਼ਿੰਦਾ ਨੇ ਨੀਚੇ, ਕਿੰਨੇ ਲੋਕ ਡੈਡ ਨੇ, ਉਸ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਹੈਲਪਫੁਲ ਹੁੰਦਾ। ਡੈਡ ਨੂੰ
ਇਸ 'ਚ ਕੀ ਕੈਮਰੇ ਲੱਗੇ ਹੋਏ ਨੇ ਕਿ ਇਹਦੀ ਕੀ ਕਿਵੇਂ ਪਤਾ ਲੱਗਦਾ ਇਹਨੂੰ ਬਾਹਰ ਬੈਠ ਕੇ ਅਸੀਂ ਕਿਵੇਂ ਇਹਨੂੰ ਅੰਡਰਸਟੈਂਡ ਕਰ ਸਕਦੇ ਹਾਂ?
ਸਰ, ਫਰਸਟ ਪ੍ਰੋਡਕਟ ਜਿਹੜਾ ਹੈਗਾ ਇਹਦਾ ਲਾਈਫ ਡਿਟੈਕਟਰ, ਇਹਨੂੰ ਅਸੀਂ ਐਲਡੀ ਕਹਿੰਦੇ ਹੈਗੇ।
ਅੱਛਾ ਜੀ।
ਐਲਡੀ ਦੇ ਵਿੱਚ ਛੇ ਛੇ ਤਰ੍ਹਾਂ ਦੇ ਸੈਂਸਰਸ ਨੇ, ਬੇਸਿਕਲੀ ਛੇ ਤਰ੍ਹਾਂ ਦੇ ਸੈਂਸਰਸ ਨੇ ਜਿਹੜੇ ਕਿ ਕਿਸੇ ਵੀ ਸਰਫੇਸ ਦੇ ਉੱਪਰ ਸੈੱਟ ਹੋ ਸਕਦੇ ਨੇ।
ਅੱਛਾ ਜੀ।
ਫਲੈਟ ਸਰਫੇਸ ਦੇ ਵਿੱਚ ਵੀ ਸਰ, ਕੰਕਰੀਟ ਦੇ ਵਿੱਚ ਵੀ ਲਗਾ ਸਕਦੇ ਹਾਂ ਆਪਾਂ, ਪਲੱਸ ਇਸ ਨੂੰ ਆਪਾਂ ਅ, ਕਿਸੇ ਵੀ ਮੈਟਲ ਨਾਲ ਵੀ ਅਟੈਚ ਕਰ ਸਕਦੇ ਹਾਂ। ਸੋ ਇਹਦੀ ਰੇਂਜ ਜੋ ਰਹੇਗੀ ਉਹ ਅਪ ਟੂ ਸੱਠ ਫੁੱਟ ਤੱਕ ਰਹਿੰਦੀ ਹੈ, ਸੱਠ ਫੁੱਟ ਤੱਕ ਰੇਂਜ ਰਹੇਗੀ ਨੀਚੇ ਤੱਕ, ਡੈਪਥ ਤੱਕ।
ਅੱਛਾ, ਸੱਠ ਫੁੱਟ ਤੱਕ। ਅੱਛਾ।
ਉਹ ਉਸ ਨੂੰ ਡਿਟੈਕਟ ਕਰੇਗੀ। ਬੇਸਿਕਲੀ ਛੇ ਨੰਬਰ ਸੈਂਸਰ ਦੇ ਉੱਤੇ ਕਿਸੇ ਨੇ ਵੀ ਆਵਾਜ਼, ਮਤਲਬ ਵਾ- ਅ, ਜਿਹੜੀ ਵਾਈਬ੍ਰੇਸ਼ਨ ਕੀਤੀ ਸਰ, ਮਤਲਬ ਸਕ੍ਰੈਚ ਕੀਤਾ, ਇਦਾਂ ਸਕ੍ਰੈਚ ਕੀਤਾ ਜਾਂ ਉਹਨੇ ਕੋਈ ਮੂਵਮੈਂਟ ਕੀਤੀ, ਸੋ ਉਸ ਨੂੰ ਇਹ ਪਾਰਟਿਕੂਲਰ ਆਇਡੈਂਟੀਫਾਈ ਕਰੇਗੀ। ਸੋ ਰੈਸਕਿਊ ਟੀਮ ਨੂੰ ਇਹ ਪਤਾ ਲੱਗੇਗਾ ਕਿ ਹਾਂ, ਪਾਰਟਿਕੂਲਰ ਇਸ ਏਰੀਆ ਦੇ ਵਿੱਚ ਕੋਈ ਹੈਗਾ ਜੋ ਅਲਾਈਵ ਹੈ, ਜਿਹਨੂੰ ਆਪਾਂ ਰੈਸਕਿਊ ਕਰ ਸਕਦੇ ਹਾਂ, ਰਾਈਟ? ਸੋ ਉਸ ਕੇਸ ਦੇ ਵਿੱਚ ਆਪਾਂ ਉਸ ਏਰੀਆ ਨੂੰ ਆਇਡੈਂਟੀਫਾਈ ਹੋ ਗਿਆ sir, six numbers. Then after that ਇਹ ਸਰਚ ਕੈਮਰਾ ਯੂਜ਼ ਚੱਲਦਾ। ਸਰਚ ਕੈਮਰੇ ਨੂੰ ਆਪਾਂ ਥੋੜਾ ਜਿਹਾ ਦੋ ਇੰਚ ਦਾ ਹੋਲ ਕਰਕੇ ਸਰਚ ਕੈਮਰਾ ਇਨਪੁਟ ਕਰ ਸਕਦੇ ਹਾਂ ਜਾਂ ਅਲੱਗ-ਅਲੱਗ ਲੋਕੇਸ਼ਨਸ ਰਹਿਣਗੀਆਂ।
ਇਹ ਕਿੰਨੀ ਦੂਰ ਤੱਕ ਜਾ ਸਕਦਾ ਸਰਚ ਕੈਮਰਾ? ਮੈਂ
ਸਰ, ਸਰਚ ਕੈਮਰਾ ਦੀ ਜਿਹੜੀ ਟਿਊਬ ਹੈਗੀ ਉਹ ਦੋ ਪੁਆਇੰਟ ਤਿੰਨ ਮੀਟਰ ਰਹਿੰਦੀ ਹੈ। Tube only, tube only two point three meter, which will be extendable.
ਇਹ ਹੁਣ ਕਿੰਨੀ ਹੈਗੀ? ਅੱਛਾ।
That is the extendable tube which will be extendable up to four point five meter. So basically four point five meter plus ਜਿਹੜੀ ਕੈਮਰਾ ਦੀ ਰੇਂਜ ਹੈ ਸਰ, ਵੀਹ ਫੁੱਟ ਤੱਕ ਰਹਿੰਦੀ ਹੈ। ਸੋ ਆਪਾਂ ਨੂੰ ਚਾਲੀ ਫੁੱਟ ਤੱਕ ਤਕਰੀਬਨ ਕਵਰੇਜ ਮਿਲ ਜਾਂਦੀ ਹੈ, ਰੇਂਜ ਮਿਲ ਜਾਂਦੀ ਹੈ।
ਅੱਛਾ, ਇਹਨੂੰ ਮਤਲਬ ਇੰਨੀ ਦੂਰ ਤੱਕ ਆਪਾਂ ਇਹ ਕੈਮਰਾ ਇਸ 'ਚ ਦਿਖਦਾ ਰਹੇਗਾ ਜੀ?
ਇੰਨੀ ਦੂਰ ਤੱਕ ਆਪਾਂ ਦੇਖ ਸਕਦੇ ਹਾਂ। ਇਹ ਡਿਸਪਲੇ ਰਹੇਗਾ ਸਰ, ਇਹ ਡਿਸਪਲੇ ਰਹੇਗਾ।
ਅੱਛਾ, ਇਸ 'ਚ ਡਿਸਪਲੇ ਰਹੇਗਾ।
ਪਲੱਸ ਇਹਦੇ ਵਿੱਚ ਗਿਵਨ ਵੇ ਕਮਿਊਨੀਕੇਸ਼ਨ ਪ੍ਰੋਸੈਸ ਹੈਗਾ, ਤੁਸੀਂ ਦੇਖ ਰਹੇ ਹੋ ਵਾਕੀ ਟਾਕੀ ਹੈਗਾ।
ਅੱਛਾ, ਕਮਿਊਨੀਕੇਟ ਕਰ ਸਕਦੇ।
ਕਮਿਊਨੀਕੇਟ ਤੁਸੀਂ ਵਿਕਟਮ ਨਾਲ ਕਰ ਸਕਦੇ ਹੋ। ਤੁਸੀਂ ਵਿਕਟਮ ਨੂੰ ਕਹਿ ਸਕਦੇ ਹੋ ਵੀ ਅਸੀਂ ਤੁਹਾਡੇ ਕੋਲੇ ਆ ਗਏ ਹਾਂ।
ਹੂੰ ਹੂੰ ਅੱਛਾ, ਇਹ ਉਹਨੂੰ ਮਾਈਕ ਵੀ ਨਾਲ ਲੱਗਿਆ ਹੋਇਆ ਹੈ।
ਜੀ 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 ਹਾਂ,
ਇਹਨੂੰ ਯੂਜ਼ ਕਰਕੇ ਤੇ ਇਸ ਤੇ ਆਪਾਂ ਦੇਖ ਸਕਦੇ ਹਾਂ, ਅੱਗੇ ਤੱਕ ਚਲੇ ਜਾਏਗਾ।
Yes yes.
Very nice, ਬਹੁਤ ਵਧੀਆ ਜੀ।
ਉਹ ਵਾਰ ਲਾਈਕ ਸਿਚੁਏਸ਼ਨ ਦੇ ਵਿੱਚ ਬਹੁਤ ਹੈਲਪਫੁਲ ਪ੍ਰੋਡਕਟ ਹੈ for the rescue team.
ਮਤਲਬ ਇਹ ਇਹ ਫਾਇਰ ਵਾਲਿਆਂ ਦੇ ਕੋਲ ਹੁਣ ਇਕਵਿਪਮੈਂਟਸ ਹੋਣਗੇ?
ਸੌਰੀ?
ਫਾਇਰ ਵਾਲਿਆਂ ਕੋਲ ਹੁਣ ਇਕਵਿਪਮੈਂਟਸ ਹੋਣਗੇ ਸਾਡੇ?
ਫਾਇਰ ਇਕਵਿਪਮੈਂਟ, ਇਹ ਫਾਇਰ ਪੰਜਾਬ ਫਾਇਰ ਸਰਵਿਸਿਜ਼ ਨੇ ਆਲਰੇਡੀ ਛੇ ਪ੍ਰੋਡਕਟ ਲੈ ਰੱਖੇ ਸੀ।
ਹਾਂ ਹਾਂ ਹਾਂ
ਛੇ ਕਿੱਟਾਂ ਹੀ ਲੈ ਰੱਖੀਆਂ ਸਰ, ਰੀਸੈਂਟਲੀ ਲਈ ਹੈ ਸਰ।
ਪੰਜਾਬ ਵੈਰੀ ਨਾਈਸ। ਇਹ ਛੇ ਕਿੱਟਾਂ ਆਲਰੇਡੀ ਦੱਸਿਆ ਜਿਵੇਂ ਇਹ ਆ ਚੁੱਕੀਆਂ ਪੰਜਾਬ ਫਾਇਰ ਵਾਲੇ। ਬਹੁਤ ਬਹੁਤ ਧੰਨਵਾਦ।
ਔਰ ਅਸੀਂ ਰਿਕਮੈਂਡ ਕਰਦੇ ਹਾਂ ਕਿ ਹਰ ਡਿਸਟ੍ਰਿਕਟ ਦੇ ਵਿੱਚ ਇੱਕ ਇੱਕ ਇਦਾਂ ਦੀ ਕਿੱਟ ਹੋਣੀ ਚਾਹੀਦੀ ਸਰ, like other states.
ਠੀਕ ਹੈ, thank you, thank you. ਇਹ ਸਾਡੀ six layers fire safety entry kits ਹੈਗੀਆਂ ਨੇ ਔਰ ਇੱਦਾਂ ਹੀ ਕਟਰਸ ਡਿਫਰੈਂਟ ਡਿਫਰੈਂਟ ਟਾਈਪ ਦੇ, ਜਿਵੇਂ ਇਹਨਾਂ ਨੇ ਦਿਖਾਏ ਨੇ ਕਿ ਪੈਟਰੋਲ ਚੇਸਨ ਕਟਰਸ ਨੇ, ਪੋਰਟੇਬਲ ਕਟਰਸ ਨੇ, ਹਾਈਡਰੋਜਨ ਹਾਈਡ੍ਰੋਲਿਕ ਕੰਬੀ ਕੰਟਰੋਲ ਜਿਹਨੂੰ ਕਹਿੰਦੇ ਆ, ਆਪਾਂ ਕੁਝ ਵੀ ਚੀਜ਼ ਕੱਟ ਸਕਦੇ ਹਾਂ, multi gas detectors, different different type ਦੀ ਗੈਸਸ। ਇਹ ਸਾਰੀਆਂ ਮਸ਼ੀਨਰੀਜ਼ ਜਿਸ ਹਿਸਾਬ ਨਾਲ ਲਿੱਤੀਆਂ ਗਈਆਂ, ਇੱਕ ਮੈਸੇਜ ਬੜਾ ਕਲੀਅਰ ਹੈ ਕਿ ਹੁਣ ਪੰਜਾਬ ਦੀਆਂ ਫਾਇਰ ਸਰਵਿਸਿਜ਼ ਕਿਸੇ ਵੀ ਐਂਗਲ ਤੋਂ ਘੱਟ ਨਹੀਂ ਨੇ। ਆਪਾਂ ਇਹਦੇ ਅੰਦਰ ਐਂਗਲ ਕਟਰਸ, ਵੱਡੀਆਂ ਵੱਡੀਆਂ ਚੀਜ਼ਾਂ ਕਿਉਂਕਿ ਅੱਗ ਲੱਗ ਜਾਂਦੀ ਹੈ ਤੇ ਕੱਟਣ ਦਾ ਵੀ ਆਰਾਮ ਨਾਲ ਇਕਵਿਪਮੈਂਟ ਹੈ। ਡਿਫਰੈਂਟ ਡਿਫਰੈਂਟ ਟਾਈਪਸ ਦੇ ਕੋਲੈਪਸ ਸਟ੍ਰੈਚਰ, ਇਹ ਰੈਸਕਿਊ ਕਿਟ, ਜਿਵੇਂ ਆਪਾਂ ਸਟ੍ਰੈਚਰਸ ਦੇਖੇ ਹੈਗੇ, ਇੱਦਾਂ ਕਰਦੇ ਕਰਦੇ ਪੰਜਾਬ ਸਰਕਾਰ ਦਾ ਇੱਕ ਅੱਜ ਬਹੁਤ ਵੱਡੀ ਅਚੀਵਮੈਂਟ ਮੈਂ ਕਹਿ ਸਕਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਜਿਸ 'ਚ ਲਗਭਗ ਸੰਤਾਲੀ ਕਰੋੜ ਰੁਪਏ ਦੇ ਇਕਵਿਪਮੈਂਟਸ ਤੇ ਗੱਡੀਆਂ ਵੀ ਤੁਸੀਂ ਦੇਖ ਸਕਦੇ ਹੋ, ਨਵੀਂ ਨਵੀਆਂ ਗੱਡੀਆਂ ਵੀ ਲਿੱਤੀਆਂ। ਬਹੁਤ ਬਹੁਤ ਧੰਨਵਾਦ ਜੀ।